ਬਾਬੂਸ਼ਾਹੀ ਦੇਖ ਰਹੇ ਹੋ ਤੁਸੀਂ, ਅੱਜ ਪੰਜਾਬ ਸਰਕਾਰ ਦੇ ਖਿਲਾਫ ਪੰਜਾਬ ਸਿਵਲ Sectt 'ਚ ਮੁਲਾਜ਼ਮਾਂ ਦਾ ਇੱਕ ਵੱਡਾ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ Sectt 'ਚ ਕੰਮ ਕਰਦੇ ਮੁਲਾਜ਼ਮ ਨੇ, ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਵੱਡਾ ਧਰਨਾ ਲਾਇਆ ਹੋਇਆ। ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਸਿਵਲ Sectt ਤੋਂ Live ਵਿਜ਼ੂਅਲਸ, ਜਿੱਥੇ ਪੰਜਾਬ ਸਿਵਲ Sectt staff association ਜਿਹੜੀ ਯੂਨੀਅਨ ਹੈ, ਉਸ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਧਰਨਾ ਲਾਇਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਮੁਲਾਜ਼ਮ ਸ਼ਾਮਲ ਹੋਏ ਨੇ, ਬੀਬੀਆਂ ਵੀ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਤੇ ਵੱਖ-ਵੱਖ ਮੰਗਾਂ ਨੇ, ਕੱਚੇ ਮੁਲਾਜ਼ਮ ਪੱਕੇ ਕਰੋ, ਪੇ ਕਮਿਸ਼ਨ ਨਾਲ ਮਿਲਿਆ 15% ਦਾ ਲਾਭ ਜਾਰੀ ਕਰੋ, ਮਹਿੰਗਾਈ ਭੱਤੇ ਦੇ ਐਰੀਅਰਸ ਜਾਰੀ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ। ਸੋ ਇਹ ਮੁੱਖ ਮੰਗਾਂ ਨੇ ਜਿਹਨੂੰ ਲੈ ਕੇ ਅੱਜ ਮੁਲਾਜ਼ਮਾਂ ਦਾ ਇੱਕ ਏਕਾ ਦੇਖਣ ਨੂੰ ਮਿਲ ਰਿਹਾ ਤੇ ਸਰਕਾਰ ਦੇ ਖਿਲਾਫ ਗੁੱਸਾ ਦੇਖਣ ਨੂੰ ਮਿਲ ਰਿਹਾ। ਸੋ ਗੱਲਬਾਤ ਵੀ ਕਰਾਂਗੇ ਜਿਹੜੇ ਆਗੂ ਨੇ ਸਿਵਲ Sectt staff association ਦੇ ਨਾਲ ਜਿਹੜੇ ਜੁੜੇ ਹੋਏ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਵੀ ਅਸੀਂ ਕਰਾਂਗੇ ਕਿ ਮਜਬੂਰੀ ਹੈ, ਕਿਉਂਕਿ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਕੀਤਾ ਹੋਇਆ। ਸਾਹਿਲ ਜੀ ਨਾਲ ਗੱਲਬਾਤ ਕਰਾਂਗੇ। ਸਾਹਿਲ ਜੀ, ਕਿਵੇਂ ਦੇਖਦੇ ਹੋ ਅੱਜ ਤੁਸੀਂ, ਹਾਲਾਂਕਿ ਮਿੰਨੀ Sectt ਜਦੋਂ ਪਿਛਲੀ ਦਿਨੀ ਰੈਲੀ ਕੀਤੀ ਸੀ ਉਦੋਂ ਕਿਹਾ ਸੀਗਾ ਕਿ ਅਸੀਂ ਇੱਕ ਵੱਡੀ ਰੈਲੀ ਕਰਾਂਗੇ, ਸਰਕਾਰ ਨੇ ਜੇ ਨਾ ਸੀਰੀਅਸ ਲਿਆ, ਲੱਗਦਾ ਕਿ ਤੁਸੀਂ ਵਾਰਨਿੰਗ ਦਿੰਦੇ ਹੋ ਪਹਿਲਾਂ ਪਰ ਅਸਰ ਹੁੰਦਾ ਨਹੀਂ, ਉਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਦੀ ਅੱਗੇ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਨੇ ਪੈਂਦੇ ਨੇ?
ਬਿਲਕੁਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰੇ ਸਰੋਤਿਆਂ ਨੂੰ। ਸੋ ਤੁਹਾਨੂੰ ਬਹੁਤ ਹੀ ਤੁਹਾਡਾ ਜਿਹੜਾ ਪ੍ਰਸ਼ਨ ਹੈ ਬਹੁਤ ਹੀ ਮਾਣ ਵਾਲਾ। ਇਹਦੇ 'ਚ ਕੀ ਗੱਲ ਹੈ, ਅਸੀਂ ਇਹ ਚੀਜ਼ ਤਾਂ ਹੈ ਹੀ, ਅਸੀਂ ਜਦੋਂ ਤੋਂ ਕਹਿ ਰਹੇ ਹਾਂ ਸਰਕਾਰ ਨੂੰ ਵੀ ਸਾਨੂੰ ਮੀਟਿੰਗ ਦਾ ਟਾਈਮ ਦਿਓ ਜੀ, ਉਹਨਾਂ ਤੋਂ ਹੁਣ ਤੱਕ ਮੀਟਿੰਗ ਦਾ ਟਾਈਮ ਸਾਨੂੰ ਦਿੱਤਾ ਨਹੀਂ ਸੀ, ਜਿਹਦੇ ਕਰਕੇ ਸਾਨੂੰ ਐਕਸ਼ਨ ਹਰ ਵਾਰੀ ਵਧਾਉਣੇ ਪਏ ਅੱਗੇ ਅੱਗੇ। ਸੋ ਹੁਣ ਸਰਕਾਰ ਨੇ ਸਾਨੂੰ ਅੱਜ ਇੱਕ ਮੀਟਿੰਗ ਦਿੱਤੀ ਸੀ, ਅਨਆਫੀਸ਼ੀਅਲ ਜੀ ਇੱਕ ਸਾਡੀ ਮੀਟਿੰਗ ਸੀ ਤੇ ਜਿਹਦੇ 'ਚ ਕਾਫੀ ਸਾਰੀਆਂ ਗੱਲਾਂ ਬਾਤਾਂ ਹੋਈਆਂ, ਤੇ ਪਰ ਹੁਣ ਜਿਹੜੀ ਸਾਡੀ ਇੱਕ ਅੱਗੇ ਮੀਟਿੰਗ ਹੈ ਉਹਦੇ ਲਈ ਹਜੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਹੁਣ ਤੁਹਾਡੀ ਜਿਹੜੀ ਮੀਟਿੰਗ ਹੈ ਚੀਫ ਸੈਕਟਰੀ ਸਾਹਿਬ, ਪ੍ਰਿੰਸੀਪਲ ਸੈਕਟਰੀ ਫਾਈਨਾਂਸ ਤੇ ਸੈਕਟਰੀ GAD ਨਾਲ ਕਰਵਾਵਾਂਗੇ, ਵੀ ਉਹਨਾਂ ਤੋਂ ਹੀ ਇੱਕ ਮੁੱਦੇ ਹੱਲ ਹੋ ਸਕਦੇ ਨੇ, ਕਿਉਂਕਿ ਸਾਡੇ ਜਿਹੜੇ 60-70% ਮੁੱਦੇ ਆ ਸਾਡੇ Sectt ਦੇ ਮੁੱਦੇ ਨੇ, 30% ਸਾਡੇ ਮੁੱਦੇ ਜਿਹੜੇ ਪੰਜਾਬ ਨਾਲ ਮਿਲਦੇ ਨੇ। ਸੋ ਸਾਨੂੰ ਉਮੀਦ ਹੈ ਵੀ ਜਿਹੜੀ ਸਰਕਾਰ ਸਾਨੂੰ ਇੱਕ ਹਾਈ ਪੈਨਲ ਮੀਟਿੰਗ ਦਊਗੀ, ਤਾਂ ਗੱਲ ਇਹ ਚੱਲਦੀ ਸੀ ਕਿ ਅੱਜ ਅੱਜ ਦੇ ਵਿੱਚ ਚਿੱਠੀ ਆ ਜਾਊਗੀ। ਜਦੋਂ ਹੀ ਮੇਰੇ ਕੋਲ ਕੋਈ ਚਿੱਠੀ ਅਵੇਲੇਬਲ ਹੋਊਗੀ, ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਜਿਹੜੇ ਦੇਖਦੇ ਆ ਚੈਨਲ ਨੂੰ ਸਾਰਿਆਂ ਨੂੰ ਉਹ ਚਿੱਠੀ ਤੋਂ ਰੂਬਰੂ।
ਮਹਿਜ਼ ਕਹਿ ਲਈਏ ਪ੍ਰੋਪਰ ਇੱਕ ਸਾਲ ਹੀ ਰਹਿ ਚੁੱਕਿਆ ਸਰਕਾਰ ਦਾ, ਸੋ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਜਿਹੜੇ ਕੀਤੇ ਵਾਅਦੇ ਸੀ ਉਹਦੇ ਤੇ ਖਰੀ ਉਤਰੀ?
ਐਟੀਟਿਊਡ ਹਰਸ਼ ਜੀ, ਸਰਕਾਰ ਦਾ ਐਟੀਟਿਊਡ ਬਹੁਤ ਹੀ ਨਖਿੱਧ ਨਿਕੰਮਾ ਸਰਕਾਰ ਹੋਏਗੀ। ਸਾਨੂੰ ਇਸ ਸਰਕਾਰ ਨੂੰ ਵੇਖਦੇ ਹੋਏ ਲਗਭਗ 3 ਸਾਲ ਹੋ ਗਏ ਨੇ। ਸਰਕਾਰ ਨੇ 3 ਸਾਲਾਂ ਦੇ ਵਿੱਚ ਪੰਜਾਬ ਸਿਵਲ ਸੈਕਟਰੀਏਟ ਦੀ ਸਟਾਫ ਐਸੋਸੀਏਸ਼ਨ, ਅਫਸਰ ਐਸੋਸੀਏਸ਼ਨ ਜਾਂ ਕਿਸੇ ਹੋਰ ਸੈਕਟਰੀਏਟ ਦੀ ਜਥੇਬੰਦੀ ਨੂੰ ਕੋਈ ਟਾਈਮ ਨਹੀਂ ਦਿੱਤਾ, ਨਾ ਮੰਗਾਂ ਵਾਸਤੇ। ਹਰਸ਼ ਜੀ, ਜਿਵੇਂ ਤੁਸੀਂ ਜਾਣਦੇ ਹੋ, ਜਿੱਡੇ ਮਰਜ਼ੀ ਵੱਡੇ ਮਸਲੇ ਹੋਣ, ਜਦੋਂ ਤੱਕ ਤੁਸੀਂ ਟੇਬਲ ਟਾਕ ਤੇ ਨਹੀਂ ਪਹੁੰਚਦੇ, ਉਦੋਂ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ। ਤੇ ਸਰਕਾਰ ਹਾਲੇ ਤੱਕ ਟੇਬਲ ਤੇ ਹੀ ਬੈਠਣ ਨੂੰ ਤਿਆਰ ਨਹੀਂ ਹੈ। ਮੰਗਾਂ ਇਹਨਾਂ ਨੇ ਕੀ ਸਾਡੀਆਂ ਪੂਰੀਆਂ ਕਰਨੀਆਂ? ਤੇ ਤੁਹਾਡੇ ਚੈਨਲ ਰਾਹੀਂ ਮੈਂ ਜਿਮਨੀ ਚੋਣ, ਲੁਧਿਆਣੇ ਦੀ ਜਿਮਨੀ ਚੋਣ ਦੇ ਵੋਟਰਾਂ ਨੂੰ ਪੁਰਜੋਰ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾਉਣ ਤੋਂ ਪਹਿਲਾਂ ਇਹ ਦੇਖ ਲੈਣ ਕਿ ਇਹਨਾਂ ਦੀ ਸਰਕਾਰ ਨੇ ਕਿਹੜੇ ਵਾਅਦੇ ਪੂਰੇ ਕੀਤੇ ਆ। ਨਾ ਇਹਨਾਂ ਤੋਂ ਮੁਲਾਜ਼ਮ ਖੁਸ਼ ਹੈ, ਨਾ ਵਪਾਰੀ, ਨਾ ਕਿਸਾਨ, ਤੇ ਇਹਨਾਂ ਤੋਂ ਖੁਸ਼ ਕੌਣ ਹੈ? ਸਿਰਫ ਤੇ ਸਿਰਫ ਦਿੱਲੀ ਵਾਲੇ ਖੁਸ਼ ਨੇ, ਦਿੱਲੀ ਦੀ ਇਹਨਾਂ ਦੇ ਆਕਾ ਨੇ, ਉਹੀ ਖੁਸ਼ ਨੇ। ਸੋ ਲੁਧਿਆਣੇ ਦੀ ਜਨਤਾ ਨੂੰ ਅਪੀਲ ਹੈ, ਵੋਟਾਂ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਦੀ ਕਾਰਗੁਜ਼ਾਰੀ ਤੇ ਝਾਤ ਜ਼ਰੂਰ ਮਾਰਿਓ।
ਠੀਕ ਹੈ, ਤੁਸੀਂ ਦੱਸੋ ਜੀ, ਕੀ ਕਹਿਣਾ ਚਾਹੋਗੇ? Ludhiana election ਨੂੰ ਲੈ ਕੇ ਸਰਕਾਰ ਨੇ ਲੋਕਾਂ 'ਚ ਕਈ ਵੱਡੇ ਦਾਅਵੇ ਕੀਤੇ ਆ ਕਿ ਅਸੀਂ ਆਹ ਕਰਤਾ, ਅਸੀਂ ਆਹ ਵੀ ਵਾਅਦਾ ਪੂਰਾ ਕਰਤਾ ਜੋ ਸਰਕਾਰਾਂ ਨਹੀਂ ਕਰ ਪਾਈਆਂ। ਤੁਸੀਂ ਦੱਸੋ ਕਿਵੇਂ ਦਾ ਰਿਹਾ ਹੈ ਗੱਲਬਾਤ ਕੋਈ ਸਰਕਾਰ?
ਮੈਂ ਕੁਲਵੰਤ ਸਿੰਘ, ਪ੍ਰਧਾਨ ਦਫ਼ਤਰ ਵਿੱਤੀ ਕਮਿਸ਼ਨ ਸਕੱਤਰ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ, ਜੋ ਸਰਕਾਰ ਨੇ ਵਾਅਦੇ ਕੀਤੇ ਸੀ ਆਉਣ ਤੋਂ ਪਹਿਲਾਂ, ਇਹਨਾਂ ਨੇ ਕਿਹਾ ਸੀ ਅਸੀਂ ਕੋਈ ਨੀਂਹ ਪੱਥਰ ਨਹੀਂ ਲਾਵਾਂਗੇ, ਪਰ ਜਿਹੜੇ ਨੀਂਹ ਪੱਥਰ ਲਾਏ ਜਾ ਰਹੇ ਨੇ ਉਹ ਸਾਰੇ ਜਿਹੜੇ ਦਿੱਲੀ ਦੇ ਬੰਦਿਆਂ ਦੇ ਨਾਂ ਤੇ ਲਾਏ ਜਾ ਰਹੇ ਨੇ। ਪੰਜਾਬ ਸਰਕਾਰ ਦੇ ਉਹਦੇ ਪੰਜਾਬ ਸਰਕਾਰ ਦੇ ਨੁਮਾਇੰਦੇ ਦਾ ਵੀ ਨਾਂ ਨਹੀਂ ਹੁੰਦਾ। ਹਰ ਪੱਖ ਤੋਂ ਜਿਹੜੀ ਆ ਸਰਕਾਰ ਆ ਉਹ ਫੇਲ ਹੋ ਚੁੱਕੀ ਆ, ਚਾਹੇ ਕਿਸਾਨੀ ਵਰਗ ਹੋਵੇ, ਚਾਹੇ ਮਜ਼ਦੂਰ ਵਰਗ ਹੋਵੇ, ਚਾਹੇ ਆਮ ਵਪਾਰੀ ਵਰਗ ਹੋਵੇ, ਚਾਹੇ ਮੁਲਾਜ਼ਮ ਹੋਵੇ। ਨਾ ਪੰਜਾਬ ਸਰਕਾਰ ਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਨੇ, ਨਾ ਜਿਹੜੀ ਆ ਪੁਰਾਣੀ ਪੈਨਸ਼ਨ ਦੀ ਬਹਾਲੀ ਕੀਤੀ ਆ, ਤੇ ਨਾ ਹੀ ਜਿਹੜਾ ਸਾਡੇ ਆ ਬਣਦੇ ਭੱਤੇ ਆ ਉਹ ਸਾਨੂੰ ਦਿੱਤੇ ਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਅਜੇ ਤੱਕ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੇ 3 ਸਾਲ ਤੋਂ ਉੱਪਰ ਸਮਾਂ ਹੋ ਗਿਆ, ਅਜੇ ਤੱਕ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਉਹਨਾਂ ਨੇ। ਪੰਜਾਬ ਸਰਕਾਰ ਇੱਥੇ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਜੇਕਰ ਪੰਜਾਬ ਸਰਕਾਰ ਦੇ ਸੈਕਟਰੀਏਟ ਦੇ ਮੁਲਾਜ਼ਮਾਂ ਨੂੰ ਮੀਟਿੰਗ ਦਾ ਸਮਾਂ ਨਹੀਂ ਮਿਲਦਾ ਤਾਂ ਆਮ ਜਨਤਾ ਦਾ ਕੀ ਹਾਲ ਹੋਏਗਾ? ਸੋ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਜਲਦੀ ਤੋਂ ਜਲਦੀ ਜਿਹੜੀਆਂ ਸਾਡੀਆਂ ਸੈਕਟਰੀਏਟ ਦੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਜਾਣ, ਕੱਚੇ ਮੁਲਾਜ਼ਮਾਂ ਜਿਹੜੇ ਉਹ ਪੱਕੇ ਕੀਤੇ ਜਾਣ, ਪੁਰਾਣੀ ਪੈਨਸ਼ਨ ਆ ਜਿਹੜੀ ਦੀ ਬਹਾਲੀ ਕੀਤੀ ਜਾਵੇ। ਇਸ ਤੋਂ ਇਲਾਵਾ ਹੋਰ ਜਿਹੜੇ ਸਾਡੇ ਜੈਨੂਅਨ ਮੁੱਦੇ ਨੇ ਉਹਨਾਂ ਤੇ ਵੀ ਵਿਚਾਰ ਕੀਤਾ ਜਾਵੇ। ਅੱਜ ਦੀ ਡੇਟ ਦੇ ਵਿੱਚ ਸਰਕਾਰ ਆ ਜਿਹੜੀ ਹਰ ਇੱਕ ਵਰਗ ਤੇ ਉਹ ਫੇਲ ਹੋ ਚੁੱਕੀ ਆ, ਚਾਹੇ ਉਹ ਮੰਡੀਆਂ ਦੇ ਵਿੱਚ ਅਨਾਜ ਚੱਕਣ ਦੀ ਗੱਲ ਹੋਵੇ, ਚਾਹੇ ਜਿਹੜੀ ਹੈਗੀ ਆ ਉੱਥੇ ਆਪਣਾ ਸੜਕਾਂ ਦੀ ਗੱਲ ਹੋਵੇ, ਚਾਹੇ ਜਿਹੜੀ ਉਹ ਔਰਤਾਂ ਨੂੰ 1000 ਰੁਪਇਆ ਉਹਨਾਂ ਨੇ ਕਿਹਾ ਸੀ ਦੇਣ ਨੂੰ, ਅਜੇ ਤੱਕ ਕੋਈ ਵਾਅਦਾ ਉਹਨਾਂ ਨੇ ਕੀਤਾ ਸੀ ਕੋਈ ਪੂਰਾ ਨਹੀਂ ਹੋਇਆ। ਇੱਕ ਇਹਨਾਂ ਨੇ ਪੁਰਾਣੀ ਪੈਨਸ਼ਨ ਬਹਾਲੀ ਕਰਨ ਦੀ ਇੱਕ ਨੋਟੀਫਿਕੇਸ਼ਨ ਕੀਤੀ ਸੀ, ਪਰ ਉਹ ਵੀ ਨਾ ਮਾਤਰ ਆ ਗਈ। ਉਹਦੇ ਵਿੱਚ ਪੁਰਾਣੀ ਪੈਨਸ਼ਨ ਥੋੜ੍ਹੇ ਜਿਹੇ ਬੰਦੇ ਜਿਹੜੀ ਹੁਣ ਇਹਨਾਂ ਨੇ ਨਵੀਂ ਕੀਤੀ ਆ ਉਹ 'ਚ ਥੋੜ੍ਹੇ ਜਿਹੇ ਬੰਦੇ ਕਵਰ ਹੁੰਦੇ ਨੇ, ਅਦਰਵਾਈਜ਼ ਕੋਈ ਬਹੁਤੇ ਕਰਮਚਾਰੀਆਂ ਨੂੰ ਲਾਭ ਨਹੀਂ ਮਿਲਿਆ। ਸੋ ਇੰਨਾ ਕਹਿੰਦਾ ਹੁਣ ਆਪਣਾ ਸਥਾਨ ਲੈਣਾ, ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਮੀਟਿੰਗ ਦਿੱਤੀ ਜਾਵੇ, ਨਹੀਂ ਤਾਂ ਸਾਡੀ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ ਸਕੱਤਰੇਤ ਦੀ ਬਹੁਤ ਵੱਡੇ ਪ੍ਰੋਗਰਾਮ ਆ ਜਿਹੜੇ ਐਕਸ਼ਨਾਂ ਲਿਖਣ ਜਾਏਗੀ, ਫਿਰ ਇਹ ਨਾ ਹੋਵੇ ਸਰਕਾਰ ਨੂੰ ਜਿਹੜਾ ਹਾਰ ਦਾ ਮੂੰਹ ਦੇਖਣਾ ਪਵੇ। ਧੰਨਵਾਦ ਜੀ।
ਸੋ ਮੇਨ ਮੇਨਲੀ ਆਪਾਂ ਗੱਲ ਕਰੀਏ, ਕਿਉਂਕਿ ਕੱਲ ਨੂੰ ਦੱਸ ਦਈਏ ਕਿ 19 ਤਰੀਕ ਨੂੰ Ludhiana West ਜਿਮਨੀ ਚੋਣਾਂ ਜਿੱਥੇ ਹੋਣੀਆਂ ਸੀਗੀਆਂ, ਕੱਲ ਪੋਲਿੰਗ ਹੋਣ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਇੱਕ ਇਸ ਇੰਪੋਰਟੈਂਟ ਦੇਖਿਆ ਜਾ ਰਿਹਾ ਜਿਹੜਾ ਇਹ ਧਰਨਾ ਹੈਗਾ ਇੱਕ ਦਿਨ ਪਹਿਲਾਂ ਲਾਇਆ ਤੇ ਅਪੀਲ ਵੀ ਸ਼ਰੇਆਮ ਆਗੂਆਂ ਨੇ ਕੀਤੀ ਹੈ Ludhiana West ਦੇ ਵੋਟਰਸ ਤੋਂ ਕਿ ਉਹ ਇੱਕ ਵਾਰ ਜ਼ਰੂਰ ਕੰਸੀਡਰ ਕਰ ਲੈਣ ਕਿ ਇਸ ਤਰ੍ਹਾਂ ਦਾ ਟੈਨਿਓਰ ਹੈ ਆਮ ਆਦਮੀ ਪਾਰਟੀ ਸਰਕਾਰ ਦਾ ਰਿਹਾ। ਸੋ ਫਿਲਹਾਲ ਸੁਖਚੈਨ ਸਿੰਘ ਖਹਿਰਾ ਐਡਰੈਸ ਕਰ ਰਹੇ ਨੇ ਆਪਣੇ ਮੁਲਾਜ਼ਮ ਸਾਥੀਆਂ ਨੂੰ। ਸੋ ਕੀ ਕਹਿੰਦੇ ਨੇ ਉਹ ਵੀ ਸੁਣ ਲੈਂਦੇ ਹਾਂ।
ਇੰਤਜ਼ਾਮ ਕੀਤਾ, ਵਧਾਈ ਦੇ ਪਾਤਰ ਆ ਸੁਸ਼ੀਲ ਫੌਜੀ ਜੀ ਦੇ ਜਿਹੜੀ ਟੀਮ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜਦੋਂ ਤੋਂ ਆਪਣੀ ਕੰਪੇਨ ਚੱਲ ਰਹੀ ਸੀ, ਉਹ ਐਕਸ਼ਨ ਸੀਗੇ, ਉਹ ਕੱਲੀ ਉਹਨੂੰ ਕੰਪੇਨ ਨਾ ਸਮਝੋ, ਕਿਉਂਕਿ ਜਦੋਂ ਆਪਾਂ ਮਿੰਨੀ Sectt ਦੇ ਵਿੱਚ ਕੰਪੇਨ ਕਰਨ ਗਏ, ਤੁਸੀਂ ਦੇਖਿਆ ਉਹ ਰੈਲੀ ਦਾ ਹੀ ਰੂਪ ਸੀਗਾ। ਆਪਾਂ 7 ਫਲੋਰ ਤੋਂ ਫਲੋਰ ਵਾਈਜ਼ ਸਪੀਚਾਂ ਕਰਦੇ ਕਰਦੇ ਗਰਾਊਂਡ ਫਲੋਰ ਤੇ ਆਏ ਸੀਗੇ ਤੇ ਸਾਰਾ ਦਫ਼ਤਰ ਉਸ ਸਮੇਂ ਨਾਲ ਘੁੰਮ ਰਿਹਾ ਸੀਗਾ। ਸੋ ਉਹ ਜਿਹੜੀ ਸੀ ਉਹਦੇ ਅਸਰ ਪਿਆ ਐਡਮਿਨਿਸਟ੍ਰੇਸ਼ਨ ਤੇ, ਗੱਲਬਾਤ ਚੱਲੀ, ਫਾਈਲਾਂ ਮੂਵ ਹੋਈਆਂ, ਉਹਨਾਂ ਦੇ ਵਿੱਚੋਂ ਸਟੈਪ ਅਪ ਦੀ ਲੈਟਰ ਇੱਕ ਨਿਕਲੀ। ਸੋ ਤੁਹਾਡੀ ਮਿਹਨਤ ਕਰਕੇ, ਇਹਨਾਂ ਦੀ ਮਿਹਨਤ ਕਰਕੇ ਹੀ ਉਹ ਜਿਹੜੀ ਲੈਟਰ ਇਸ਼ੂ ਹੋਈ ਆ। ਔਰ ਜੋ ਸੁਸ਼ੀਲ ਜੀ ਨੇ ਦੱਸਿਆ ਕਿ ਕੁਝ ਲੈਟਰਾਂ ਹੋਰ ਇਸ਼ੂ ਹੋਣ ਵਾਲੀਆਂ ਨੇ, ਕਿਉਂਕਿ ਸਾਨੂੰ ਪਤਾ ਸੀਗਾ ਕਿ ਉਹ ਫਾਈਲਾਂ ਆਪਣੀ ਫਾਈਨਲ ਸਟੇਜ ਤੇ ਨੇ, ਲੇਕਿਨ ਪ੍ਰੋਬਲਮ ਕੀ ਹੋ ਰਹੀ ਸੀਗੀ, ਉਹ ਤੋਂ ਹਿੱਲ ਜੁਲ ਨਹੀਂ ਸੀ ਰਹੀਆਂ। ਜਿਹੜਾ ਸਾਡਾ ਮੁਲਾਕਾਤ ਦਾ ਚੱਲ ਰਿਹਾ ਸੀਗਾ ਮੀਟਿੰਗਾਂ ਦਾ ਸਿਲਸਿਲਾ, ਉਹ ਕਾਫੀ ਹੱਦ ਤੱਕ ਬੰਦ ਹੋਇਆ ਪਿਆ ਸੀ, ਲੇਕਿਨ ਐਕਸ਼ਨਾਂ ਦੇ ਨਾਲ ਉਹ ਦੁਬਾਰਾ ਮੂਵਮੈਂਟ ਸ਼ੁਰੂ ਹੋ ਗਈ। ਜਿਹੜੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ, ਅੱਜ ਵੀ ਮੀਟਿੰਗ ਹੋਈ ਆ ਤੇ ਇੱਕ ਮੀਟਿੰਗ ਜਿਹੜੀ ਆ ਫੇਰ ਆ ਗਈ ਆ। ਜੇ ਅਮਲਾ ਦੇ ਅਧਿਕਾਰੀ ਸਾਹਿਬਾਨ ਹੋਣ ਅਮਲਾ ਪੰਜ ਦੇ, ਤਾਂ ਕਿਰਪਾ ਕਰਕੇ ਉਹ ਕਹਿਣ ਆਏ ਸੀਗੇ ਲੈਟਰ ਇਸ਼ੂ ਹੋ ਗਈ ਆ, ਉਹ ਲੈਟਰ ਵੀ ਲੈ ਆਉਣ। ਉਹ ਲੈਟਰ ਪਹਿਲੇ ਅਸੀਂ ਕਿਹਾ ਸੀ ਵੀ ਤੁਸੀਂ ਆ ਕੇ ਨੀਚੇ ਸਾਡੀ ਜਿਹੜੀ ਰੈਲੀ ਆ ਉਹਨੂੰ ਉਹਦੇ ਵਿੱਚ ਲਓ ਤੇ ਸੰਬੋਧਿਤ ਕਰੋ। ਸੋ ਸਾਡੇ ਅਧਿਕਾਰੀ ਸਾਹਿਬਾਨ ਸ਼ਾਇਦ ਵਿਚਾਰੇ ਝੱਗੇ ਹੋਣੇ ਆ, ਉਹ ਆਏ ਨਹੀਂ। ਉਹਨਾਂ ਨੇ ਸਾਡੇ ਸੁਪਰਡੈਂਟ ਸਾਹਿਬ ਦੀ ਡਿਊਟੀ ਲਾਤੀ ਕਿ ਤੁਸੀਂ ਜਾ ਕੇ ਲੈਟਰ ਦੇ ਕੇ ਆਓ। ਸੋ ਵੀਰ, ਲੈਟਰ ਤੇ ਦੇ ਦਿਓ ਨਾ, ਹੈਂ ਕਿ ਦੇਣੀ ਨਹੀਂ? ਕਿਹਦੇ ਕੋਲ ਹੈ ਲੈਟਰ ਵੀਰ? ਸੋ ਇਹ ਲੈਟਰ ਲੈ ਕੇ ਆਏ, ਲੈਟਰ ਦਿੰਦੇ ਵਿਚਾਰੇ ਸ਼ਰਮਾ ਰਹੇ ਨੇ। ਸੋ 25 ਤਰੀਕ ਦੀ, 25 ਤਰੀਕ ਦੀ ਜੀ,
ਹਾਂ ਜੀ, 25 25/6/25 ਨੂੰ 10 ਵਜੇ।
25/6/25 ਨੂੰ ਜਿਹੜੀ ਆ ਮੀਟਿੰਗ ਆ, ਜਿਹਦੇ ਵਿੱਚ ਪ੍ਰਿੰਸੀਪਲ ਸਕੱਤਰ ਵਿੱਤ, ਸਕੱਤਰ ਪਰਸੋਨਲ, ਸਕੱਤਰ ਆਮ ਰਾਜ ਪ੍ਰਬੰਧ ਵਿਭਾਗ, ਉਹਨਾਂ ਵੱਲੋਂ ਮੀਟਿੰਗ ਕੀਤੀ ਜਾਏਗੀ। ਜਿਹੜੀ ਅੱਜ ਸਹਿਮਤੀਆਂ ਬਣੀਆਂ, ਜਿਹੜੀਆਂ ਫਾਈਲਾਂ ਫਾਈਨਲ ਸਟੇਜ ਤੇ ਪਹੁੰਚੀਆਂ, ਉਹਨਾਂ ਸੰਬੰਧੀ ਪੱਤਰ ਤੁਰੰਤ ਜਾਰੀ ਕੀਤੇ ਜਾਣਗੇ। ਜਿਵੇਂ ਕਿ ਹਾਊਸ ਜਿਹੜਾ ਫੀਸ ਆ, ਕੀ ਕਹਿੰਦੇ ਨੇ, ਲਾਇਸੈਂਸ ਫੀਸ 5% ਉਹ ਫਾਈਨਲ ਸਟੇਜ ਤੇ ਪਈ ਸੀਗੀ, ਲੇਕਿਨ ਹਿੱਲ ਨਹੀਂ ਸੀ ਰਹੀ।
5% ਲਾਇਸੈਂਸ ਫੀਸ।
ਉਹਦੇ ਬਾਰੇ ਹੋ ਗਿਆ ਕਿ ਜਲਦੀ ਤੋਂ ਜਲਦੀ ਜਿਹੜਾ ਲੈਟਰ ਇਸ਼ੂ ਹੋਊਗਾ। ਇਸ ਤਰ੍ਹਾਂ ਹੀ ਜਿਹੜਾ ਸੁਸ਼ੀਲ ਜੀ ਨੇ ਬਾਕੀ ਦੱਸਿਆ, ਸਾਰੇ ਲੈਟਰ ਇਸ਼ੂ ਜਲਦੀ ਹੀ ਕਰ ਦਿੱਤੇ ਜਾਣਗੇ।
25 ਦੀ ਮੀਟਿੰਗ ਤੋਂ ਬਾਅਦ ਅਸੀਂ ਇਹ ਕਿਹਾ ਸੀ ਵੀ ਸਾਨੂੰ ਚੀਫ ਸੈਕਟਰੀ ਤੋਂ ਘੱਟ ਮੀਟਿੰਗ ਨਹੀਂ ਚਾਹੀਦੀ, ਸਾਨੂੰ ਚੀਫ ਸੈਕਟਰੀ ਦੇ ਲੈਵਲ ਦੀ ਮੀਟਿੰਗ ਦਿੱਤੀ। ਉਹ ਕਹਿੰਦੇ ਪਹਿਲੇ ਆਹ ਮੀਟਿੰਗ ਕਰ ਲਈਏ 25 ਤਰੀਕ ਨੂੰ, ਕਿਉਂਕਿ ਵਿੱਤ ਸਕੱਤਰ ਸਾਹਿਬ ਨਵੇਂ ਆਇਆ, ਉਹਨਾਂ ਨੂੰ ਅਜੇ ਪਤਾ ਨਹੀਂ ਆ, ਮੁੱਦੇ ਪਤਾ ਲੱਗ ਜਾਣਗੇ, ਇਸ ਤੋਂ ਅਗਲੀ ਮੀਟਿੰਗ ਜਿਹੜੀ ਆ ਉਹ ਮੁੱਖ ਸਕੱਤਰ ਸਾਹਿਬ ਨਾਲ ਹੋਏਗੀ। ਸੋ ਇਹ ਉਪਲਬਧੀ ਹੈ ਤੁਹਾਡੀ ਰੈਲੀ ਦੀ ਕਿ ਆਪਣੀਆਂ ਮੰਗਾਂ ਜਿਹੜੀਆਂ ਫਾਈਨਲ ਸਟੇਜ ਨੂੰ ਪਹੁੰਚ ਗਈਆਂ, ਮੀਟਿੰਗਾਂ ਦਾ ਸਿਲਸਿਲਾ ਚੱਲ ਗਿਆ। ਸੋ ਇਹਦੇ ਲਈ ਵੀ ਇੱਕ ਵਾਰੀ ਤਾੜੀਆਂ ਤੇ ਬਣਦੀਆਂ ਨੇ। ਦੂਸਰੀ ਗੱਲ, ਜਿਵੇਂ ਇਹਨਾਂ ਨੇ ਕਿਹਾ ਵੀ ਕੋਰਟ ਕੇਸ, ਕੁਝ ਸਾਥੀ ਇਹੋ ਜਿਹੇ ਹੋਣਗੇ ਜਿਹੜੇ ਕਹਿੰਦੇ ਕੋਰਟ ਕੇਸ ਨਹੀਂ ਕਰਨਾ। ਕਰਨ ਵਾਲੇ ਨੇ ਤਾਂ ਹੱਥ ਖੜੇ ਕਰਤੇ, ਜਿਹੜੇ ਕਹਿੰਦੇ ਨਹੀਂ ਕੋਰਟ ਕੇਸ ਕਰਨਾ ਚਾਹੀਦਾ ਭਾਈ, ਹੋਰ ਜਿਹੜੀ ਇਹ ਲੰਬਾ ਕੰਮ ਜਾਏਗਾ, ਸਰਕਾਰ ਇਹ ਨਹੀਂ ਕਰੇਗੀ, ਸਰਕਾਰ ਨੂੰ ਬਹਾਨਾ ਮਿਲ ਜਾਏਗਾ ਵੀ ਇਹ ਕੋਰਟ ਦੇ ਵਿੱਚ ਕੇਸ ਹੈ, ਇਸ ਕਰਕੇ ਅਸੀਂ ਕੋਈ ਫੈਸਲਾ ਨਹੀਂ ਲੈਣਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਆ ਤੇ ਉਹ ਸਾਥੀ ਹੱਥ ਖੜੇ ਕਰਨ ਵੀ ਨਹੀਂ ਕੋਰਟ ਕੇਸ ਕਰਨਾ ਚਾਹੀਦਾ। ਸੋ ਮੇਰੇ ਸਾਥੀਆਂ ਨੂੰ ਬੇਨਤੀ ਹੈ, ਜ਼ਰੂਰ ਕਰਿਓ, ਕੱਲ ਨੂੰ ਨਾ ਇਹ ਗੱਲ ਹੋਵੇ।
ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦੇ ਨਾਲ ਏਕਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਮੁਲਾਜ਼ਮਾਂ ਦਾ।
ਕੋਈ ਜ਼ਬਰਦਸਤੀ
ਤੇ ਪੰਜਾਬ ਸਿਵਲ Secretariat ਵਿਖੇ ਅੱਜ ਵਰਕਿੰਗ ਡੇ ਵਾਲੇ ਦਿਨ ਸਾਰੇ ਮੁਲਾਜ਼ਮ ਆਪਣੇ ਦਫ਼ਤਰ ਛੱਡ ਕੇ ਟੈਂਟ ਲਾ ਕੇ ਉਹ ਧਰਨੇ ਤੇ ਬੈਠੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਹੋਰ ਕੋਸ਼ਿਸ਼ ਕੀਤੀ, ਇੱਕ ਹੋਰ ਸੰਘਰਸ਼ ਕੀਤਾ ਕਿ ਸਰਕਾਰ ਉਹਨਾਂ ਵੱਲ ਜ਼ਰੂਰ ਧਿਆਨ ਦੇਵੇ।
ਸੋ ਬਹੁਤ ਸੰਮਤੀ ਨੇ 100% ਸਾਥੀਆਂ ਨੇ ਇਹੀ ਚਾਹਿਆ। ਸੋ ਅਸੀਂ ਲੀਗਲ ਜਿਹੜੇ ਐਕਸਪਰਟ ਉਹਨਾਂ ਨਾਲ ਵੀ ਗੱਲਬਾਤ ਕਰ ਚੁੱਕੇ ਆ।
ਤੇ ਨਾਲ ਹੀ ਕੱਲ ਜਿਹੜੇ ਇਲੈਕਸ਼ਨ ਆ, Ludhiana West seat ਤੇ ਅਸੈਂਬਲੀ ਇਲੈਕਸ਼ਨ ਹੈ, ਉੱਥੋਂ ਦੇ ਵੋਟਰਾਂ ਨੂੰ ਵੀ ਇਹਨਾਂ ਮੁਲਾਜ਼ਮਾਂ ਨੇ ਅਪੀਲ ਕੀਤੀ ਹੈ।
ਤੁਹਾਡੇ ਕੋਲੋਂ ਸਾਡੇ ਕੋਲ ਜਿਹੜੀ ਐਪਲੀਕੇਸ਼ਨ ਵੀ ਆ ਚੁੱਕੀ ਹੈ ਵੀ ਕੋਰਟ case ਕਰਨੇ ਚਾਹੀਦੇ ਆ। ਸੋ ਜਲਦੀ ਹੀ ਅਸੀਂ ਜਿਹੜੇ ਕੋਰਟ ਕੇਸ ਕਰ ਦਵਾਂਗੇ। ਇਹਦੇ ਨਾਲ ਨਾਲ ਇਹ ਨਾ ਸੋਚਿਓ ਕਿ ਰੈਲੀ ਹੋ ਗਈ ਤੇ ਕੰਮ ਖਤਮ ਹੋ ਗਿਆ, ਇਹ ਬਹਿ ਗਏ ਨੇ।
ਸੋ ਵਾਕਈ ਕਈ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਸੰਘਰਸ਼ ਹੋ ਰਹੇ ਨੇ ਸਰਕਾਰ ਦੇ ਅਗੇਂਸਟ, ਉਹਦਾ ਇੰਪੈਕਟ ਪਊਗਾ, ਚਾਹੇ ਲੁਧਿਆਣਾ ਦੀ ਬਾਈ ਇਲੈਕਸ਼ਨ ਹੋਵੇ ਜਾਂ ਆਉਣ ਵਾਲੀਆਂ ਜਿਹੜੀਆਂ ਜਨਰਲ ਅਸੈਂਬਲੀ ਦੀਆਂ ਚੋਣਾਂ ਹੋਣ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ।
ਰੈਲੀ ਤਾਂ ਖਤਮ ਹੋਣੀ ਸੀਗੀ। ਰੈਲੀ ਦਾ ਮਤਲਬ ਆ 1 ਘੰਟੇ, 2 ਘੰਟੇ, 3 ਘੰਟੇ ਰੈਲੀ ਆਪਾਂ ਇੱਥੇ ਸਮਾਪਤ ਕਰਾਂਗੇ, ਲੇਕਿਨ 25 ਤਰੀਕ ਤੋਂ ਬਾਅਦ ਅਗਲੇ ਐਕਸ਼ਨਾਂ ਦੀ ਜਿਹੜੀ ਰੂਪਰੇਖਾ ਤਿਆਰ ਆ।
ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, BabushahiTimes।